ਵੀ 70-72 ਲੱਖ ਰੁਪਈਆ ਦਿੱਤਾ ਹੈ। ਫਿਰ ਆਹ ਤਿੰਨ ਪਿੰਡਾਂ ਨਾਲ ਜਿਹੜਾ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਕੀਤਾ ਜਾ ਰਿਹਾ।
ਆਪਣਾ ਪਹਿਲਾਂ ਹੀ ਇਹਨਾਂ ਦੀ ਸਾਰੀ ਜਿਹੜੀ ਐਕੁਜੀਸ਼ਨ ਦਾ ਪੈਸਾ ਹੈ, ਉਹ ਆਲਮੋਸਟ ਉਹਨਾਂ ਜਿਹੜੇ ਕਿਸਾਨ ਹੈ ਜਿਨ੍ਹਾਂ ਨੂੰ ਛੱਡ ਕੇ, ਜਿਨ੍ਹਾਂ ਦਾ ਆਪਸ ਵਿੱਚ ਡਿਸਪਿਊਟ ਹੈ, ਭਾਵੇਂ ਉਹ ਪਾਰਟੀਸ਼ਨ ਦੇ ਡਿਸਪਿਊਟ ਹੈ, ਭਾਵੇਂ ਉਹ ਫੈਮਿਲੀ ਡਿਸਪਿਊਟ ਹੈ, ਭਾਵੇਂ ਉਹ ਸ਼ੇਅਰ ਹੋਲਡਰਸ ਦੇ ਡਿਸਪਿਊਟ ਹੈ, ਉਹ ਡਿਸਪਿਊਟਡ ਕੇਸਿਸ ਨੂੰ ਛੱਡਦੇ ਹੋਏ ਬਾਕੀ ਸਾਰੇ ਜਿੰਨੇ ਹੈਗੇ ਆ, ਆਲਮੋਸਟ ਸਾਰਿਆਂ ਨੂੰ ਪੇਮੈਂਟ ਆਪਾਂ ਕਰ ਚੁੱਕੇ ਹਾਂ।
ਜਿਹੜਾ ਦੁੰਨੇ ਵਾਲੇ ਦੇ ਵਿੱਚ ਭਾਰਤ ਮਾਲਾ ਪ੍ਰਸ਼ਾਸਨ ਚੜ੍ਹ ਕੇ ਆਇਆ ਸੜਕ ਤੇ ਸੁਬਾਹ ਦੀ। ਇਹ ਲੰਮੇ 1.5 ਸਾਲ ਤੋਂ ਘੱਟੋ ਘੱਟ ਇਹ ਚੱਲ ਰਿਹਾ ਮੋਰਚਾ। ਬਹੁਤ ਵਾਰੀ ਮੀਟਿੰਗਾਂ ਹੋ ਗਈਆਂ, ਪਰ ਸਰਕਾਰ ਜਿਹੜਾ ਉਹ ਨਿਗੂਣਾ ਮੁਆਵਜ਼ਾ ਦੇ ਕੇ, ਉਹ ਵੀ ਹੇਰੂ ਖੇਰੂ ਕਰਕੇ ਜ਼ਮੀਨਾਂ ਦੇ ਉੱਤੇ ਧੱਕੇ ਨਾਲ ਜਿਹੜਾ ਅੱਜ ਕਬਜ਼ਾ ਕਰ ਰਹੇ ਆ। ਪਹਿਲਾਂ ਵੀ ਵਾਰ-ਵਾਰ ਚੜ੍ਹ ਕੇ, ਅੱਜ ਫੇਰ ਵੱਡੀ ਫੋਰਸ ਕਰਕੇ ਤਿਆਰ ਆਪਦਾ ਸੜਕ ਦੇ ਉੱਤੇ ਕਬਜ਼ਾ ਕੀਤਾ। ਇਹ ਲੋਕਾਂ ਦੇ ਉੱਤੇ ਧੱਕਾ ਹੈ। ਪਹਿਲਾਂ ਵੀ ਜਦੋਂ ਗੱਲਬਾਤ ਚੱਲੀ ਹੈ, ਜਦ ਪਥਰਾਲੇ ਪਿੱਛੇ 76-77 ਲੱਖ ਰੁਪਈਆ ਦਿੱਤਾ ਹੈ, ਕੋਟ ਸਮੀਰ ਨਿਗੂਣਾ ਮੁਆਵਜ਼ਾ ਦੇ ਕੇ ਜਿਹੜਾ ਧੱਕੇ ਨਾਲ ਕਬਜ਼ਾ ਜਿਹੜਾ ਸੜਕ ਤੇ ਕੀਤਾ ਜਾ ਰਿਹਾ, ਅੱਜ ਉਹਦਾ ਵਿਰੋਧ ਵੀ ਕਰ ਰਹੇ ਹਾਂ ਅਸੀਂ। ਸਾਡੇ ਬੰਦੇ ਆ ਜਿਹੜੇ ਉਹ ਅਰੈਸਟ ਵੀ ਕੀਤੇ ਆ ਉਹਨਾਂ ਨੇ, ਸ਼ੇਰਗੜ੍ਹ ਕੰਮ ਚਲਾਇਆ ਉਹਨਾਂ ਨੇ, ਇੱਧਰ ਦੁੰਨੇ ਵਾਲੇ ਵੀ ਸਾਡੇ ਬੰਦੇ ਉਹਨਾਂ ਨੇ ਅਰੈਸਟ ਕਰਕੇ ਗੱਡੀਆਂ 'ਚ ਬਹਾ ਰੱਖਿਆ, ਦੂਜੇ ਬੰਦਿਆਂ ਨੂੰ ਧੱਕੇ ਨਾਲ ਪਾਸੇ ਕਰਕੇ ਉਹ ਕਣਕ ਹੈ ਜਿਹੜੀ ਉੱਗਰਨ ਵਾਲੀ ਸੀਗੀ, ਢੰਗੂਰ ਮਾਰੇ ਵੇ ਸੀ, ਅੱਜ ਉਹ ਤਬਾਹ ਕਰਤੀ ਇਹਨਾਂ ਨੇ। ਇਹ ਬਹੁਤ ਵੱਡਾ ਜਿਹੜਾ ਸਾਡਾ ਨੁਕਸਾਨ ਕੀਤਾ ਹੈ ਸਰਕਾਰ ਦਾ, ਇਹ ਬਿਲਕੁਲ ਧੱਕਾ ਕਿਸਾਨਾਂ ਨਾਲ, ਬਿਨਾਂ ਮੁਆਵਜ਼ੇ ਤੇ ਜਿਹੜਾ ਕਬਜ਼ਾ ਕਰ ਰਹੇ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਹਾਂ, ਮੰਗ ਤਾਂ ਸਾਡੀ ਇਹੀ ਹੈ, ਦੇਖੋ ਅਸੀਂ ਪ੍ਰੋਜੈਕਟ ਰੋਕਣਾ ਤਾਂ ਚਾਹੁੰਦੇ ਨਹੀਂ ਗੇ, ਪਰ ਅਸੀਂ ਇਹਨੇ ਵੀ ਜਿਹੜਾ ਪਿੱਛੇ ਰੇਟ ਦਿੱਤਾ ਹੈ, ਉਹ ਰੇਟ ਦੇ ਦੇਣ ਤੇ ਜਿਹੜੇ ਕਾਸ਼ਤਕਾਰ ਕਿਸਾਨ ਹੈ, ਜਿਨ੍ਹਾਂ ਦਾ ਜ਼ਮੀਨ ਕਬਜ਼ਾ ਹੈਗਾ ਜਿਨ੍ਹਾਂ ਦਾ, ਉਹਨਾਂ ਕਿਸਾਨਾਂ ਦੇ ਖਾਤਿਆਂ 'ਚ ਜਿਹੜੇ ਰੁਪਈਏ ਪਾਏ ਜਾਣ। ਤੇ ਜਿਹੜਾ ਬਾਕੀ ਖਾਲ ਪਈਆਂ ਦਾ ਹੈਗਾ, ਉੱਥੋਂ ਦੀ ਇਹ ਪਾਈਪ ਲਾਈਨਾਂ ਜਿਹੜੀਆਂ ਉਹ ਸੇਮ ਨਾਲੇ 'ਚੋਂ ਪਾਈਆਂ ਹੋਈਆਂ, ਗੰਦਾ ਪਾਣੀ ਚੱਕ ਕੇ ਜਿਹੜਾ ਆਪਦੀ ਫਸਲ ਨੂੰ ਸਿੰਚਾਈ ਕਰਦੇ ਉਹ ਵਾਹਣ ਜਿਹੜੇ ਬਹਾਲ ਕੀਤੇ ਉਹਨਾਂ ਨੇ, ਉਹ ਪਾਈਪਾਂ ਜਿਹੜੀਆਂ ਉਵੇਂ ਬਹਾਲ ਰੱਖੀਆਂ ਜਾਣ। ਆਹ ਦੋ ਤਿੰਨ ਸਾਡੀਆਂ ਤਿੰਨ ਮੰਗਾਂ ਹੈਗੀਆਂ। ਅਸੀਂ ਕੋਈ ਐਂ ਨਹੀਂ ਵੀ ਪ੍ਰੋਜੈਕਟ ਦੇ ਵਿਰੋਧੀ ਨਹੀਂ, ਪ੍ਰੋਜੈਕਟ ਨਹੀਂ ਰੋਕ ਰਹੇ ਅਸੀਂ, ਪਰ ਅਸੀਂ ਤਾਂ ਮੁਆਵਜ਼ਾ ਮੰਗ ਰਹੇ, ਹੱਕ ਆ ਜਿਹੜਾ ਹੈਗਾ, ਕਿਉਂਕਿ ਪਥਰਾਲੇ ਦਾ ਤੇ ਇੱਥੇ ਦੁੰਨੇ ਵਾਲੇ ਦੀ ਧਰਤੀ ਦਾ ਕੋਈ ਫਰਕ ਨਹੀਂਗਾ, ਬਲਕਿ ਪਥਰਾਲੇ ਨਾਲੋਂ ਇਹ ਧਰਤੀ ਚੰਗੀ ਹੈ।
ਇਸ ਕਰਕੇ ਵੀ ਜਿਹੜਾ ਪਥਰਾਲੀ ਰੇਟ ਦਾ ਜਾਂ ਸਮੀਰ ਤਾਂ ਉਹ ਰੇਟ ਦੇ ਦੇਣ ਤੇ ਸਾਡਾ ਤਾਂ ਓਨਾ ਚਿਰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਪਾਉਣ ਨਹੀਂ ਦੇਵਾਂਗੇ। ਠੀਕ ਅੱਜ ਧੱਕਾ ਕਰ ਲੈਣਗੇ, ਕੱਲ੍ਹ ਨੂੰ ਅਸੀਂ ਵੱਡੀ ਗਿਣਤੀ 'ਚ ਫੇਰ ਇਕੱਠੇ ਹੋ ਕੇ ਮੂਹਰੇ ਆਵਾਂਗੇ।
ਜਿਹੜੇ ਪਿੰਡ ਨੇ, ਇਹ ਜਾਮਨਗਰ ਜਿਹੜਾ ਆਪਣਾ ਅੰਮ੍ਰਿਤਸਰ ਜਾਮਨਗਰ ਐਕਸਪ੍ਰੈਸਵੇ ਹੈ, ਉਹਦਾ ਹਿੱਸਾ ਹੈ, ਉਹਦਾ ਪਾਰਟ ਹੈ ਤੇ ਇਹਦੇ ਵਿੱਚ ਲਗਭਗ 62 ਕਿਲੋਮੀਟਰ ਦਾ ਜਿਹੜਾ ਸਾਰਾ ਸਟ੍ਰੈਚ ਹੈ, ਉਹ ਬਠਿੰਡਾ ਜ਼ਿਲ੍ਹੇ ਵਿੱਚੋਂ ਜਾਂਦਾ ਹੈ ਤੇ ਇਹਦੇ ਇਹ ਪੇਮੈਂਟ ਲੈ ਵੀ ਚੁੱਕੇ ਹੈ। ਇਸ ਤੋਂ ਬਾਅਦ ਇਹਦਾ ਜਿਹੜਾ ਹੈਗਾ ਆਪਾਂ ਪੋਜ਼ੈਸ਼ਨ ਵੀ ਇਸ ਸਟ੍ਰੈਚ ਦਾ ਪਹਿਲਾਂ ਵੀ ਲੈ ਲਿਆ ਸੀ, ਇਹ ਬਾਅਦ ਵਿੱਚ ਜ਼ਬਰਦਸਤੀ ਜਿਹੜਾ ਹੈਗਾ ਇਹਦੇ ਵਿੱਚ ਤੋਂ ਘੁਸ ਗਏ ਸੀਗੇ ਤੇ ਇਹਦਾ ਆਪਾਂ ਹੁਣ ਵਾਪਸ ਜਿਹੜਾ ਹੈਗਾ ਉਹ ਪੋਜ਼ੈਸ਼ਨ ਲੈ ਕੇ NHAI ਨੂੰ ਦੇ ਦਿੱਤਾ ਹੈਗਾ। ਇਹ ਕਿਸਾਨਾਂ ਦੀ ਡਿਮਾਂਡ ਇਹ ਹੈਗੀ ਹੈ ਕਿ ਸਾਨੂੰ ਜਿਹੜਾ ਹੈਗਾ ਹੋਰ 10-15 ਲੱਖ ਰੁਪਇਆ ਪਰ ਏਕੜ ਹੋਰ ਪੈਸਾ ਦੇ ਦਿੱਤਾ ਜਾਵੇ। ਜੇ ਪਹਿਲਾਂ ਜਿਹੜਾ ਅਵਾਰਡ ਹੋਇਆ, ਉਹਦੇ ਬੇਸਿਸ ਤੇ ਸਾਰਿਆਂ ਨੇ ਆਪਣੀ ਡਿਟੇਲਸ ਦੇ ਕੇ ਆਪਣੇ ਆਪਣੇ ਪੈਸੇ ਜਿਹੜੇ ਹੈਗੇ ਉਹ ਸਰਕਾਰ ਤੋਂ ਲੈ ਚੁੱਕੇ ਨੇ। ਹੁਣ ਉਸ ਤੋਂ ਬਾਅਦ ਹੁਣ ਦੁਬਾਰਾ ਜੇ ਡਿਮਾਂਡ ਕਰਨੀ ਹੈ, ਕਿਸੇ ਨੇ ਵਧਾਣਾ ਹੈ, ਤਾਂ ਉਹ ਆਰਬਿਟ੍ਰੇਸ਼ਨ ਦੇ ਕੋਲ ਜਾ ਕੇ ਆਪਣਾ ਵਹਾਂ ਪੇ ਕੇਸ ਪਾ ਕੇ ਉਹਦੇ ਕਰ ਲਈਏ। ਐਵੇਂ ਤਾਂ ਨਹੀਂ ਹੋ ਸਕਦਾ ਨਾ ਕਿ ਇੱਕ ਆਪਾਂ ਪੇਮੈਂਟ ਲੈ ਵੀ ਲਈਏ, ਸਾਰਾ ਕੁਝ ਕਰ ਵੀ ਦਈਏ, ਪਿਛਲੇ 1.5 ਸਾਲ ਤੋਂ ਸਾਰਾ ਪੇਮੈਂਟ ਚੁੱਕੇ ਬੈਠੇ ਹੈ ਤਾਂ ਹੁਣ ਕਹਿੰਦੇ ਕਿ ਜੇ ਆਪਾਂ ਜ਼ਮੀਨ ਵੀ ਨਹੀਂ ਦੇਣੀ, ਇਹ ਤਾਂ ਕੋਈ ਗੱਲ ਹੀ ਨਹੀਂ ਹੁੰਦੀ। ਐਵੇਂ ਸਿਸਟਮਸ ਐਵੇਂ ਨਹੀਂ ਚੱਲਦੇ। ਇਹਨਾਂ ਨੂੰ ਪਹਿਲਾਂ ਸਾਰਾ ਪੈਸਾ ਮਿਲ ਚੁੱਕਾ ਹੈ। ਪੈਸਾ ਮਿਲਣ ਤੋਂ ਬਾਅਦ ਜਿਹੜਾ ਹੈਗਾ 1.5 ਸਾਲ ਇਹਨਾਂ ਨੇ ਫਿਰ ਵੀ ਫਸਲ ਬੀਜੀ ਉੱਤੇ ਗੈਰ ਕਾਨੂੰਨੀ ਤੌਰ ਤੇ ਕਬਜ਼ਾ ਕਰਕੇ। ਉਸ ਤੋਂ ਬਾਅਦ ਆਪਾਂ ਕਬਜ਼ਾ ਲੈ ਚੁੱਕੇ ਸੀਗੇ, ਦੁਬਾਰਾ ਜ਼ਬਰਦਸਤੀ ਘੁਸ ਗਏ ਸੀਗੇ। ਉਸ ਤੋਂ ਬਾਅਦ NHAI ਨੇ ਸਾਨੂੰ ਦੁਬਾਰਾ ਪੁਲਿਸ ਹੈਲਪ ਦੀ ਮੰਗ ਕੀਤੀ, ਆਪਾਂ ਉਹਨਾਂ ਨੂੰ ਪੁਲਿਸ ਹੈਲਪ ਦੇ ਕੇ ਜਿਹੜਾ ਹੈਗਾ ਅੱਜ ਪੋਜ਼ੈਸ਼ਨ 8.5 ਕਿਲੋਮੀਟਰ ਦਾ ਡਿਲੀਵਰ ਕਰ।
ਕਿਸਾਨਾਂ ਦਾ ਕਹਿਣਾ ਹੈ ਕਿ ਉਧਰ ਆਪਣਾ ਜਿਹੜਾ ਹੈਗਾ ਵੀ ਆਪਾਂ ਪਥਰਾਲੇ ਜ਼ਿਆਦਾ ਪੈਸੇ ਦਿੱਤੇ, ਸਾਨੂੰ ਪੈਸੇ।
ਪਥਰਾਲਾ ਦਾ ਜਿਹੜਾ ਪੈਸਾ ਵਧਿਆ ਸੀਗਾ, ਉਹ ਆਰਬਿਟ੍ਰੇਸ਼ਨ ਦੇ ਬਾਅਦ ਵਧਿਆ ਤੇ ਇਹ ਜਾ ਕੇ ਆਰਬਿਟ੍ਰੇਸ਼ਨ ਦਾ ਕੇਸ ਪਾ ਲੈਣ ਜੇ ਉੱਥੇ ਵੱਧਦਾ ਹੋਏਗਾ। 10 ਲੱਖ ਰੁਪਏ ਦਾ ਫਰਕ ਹੈ ਦੋਨਾਂ ਦੇ ਵਿੱਚ, 10-12 ਲੱਖ ਰੁਪਏ ਦਾ ਰੇਟ ਦਾ ਫਰਕ ਹੈ। ਉਹਦਾ ਵੀ ਰੀਜ਼ਨ ਸੀਗਾ ਕਿਉਂਕਿ ਉੱਥੇ ਜਿਹੜਾ ਪਥਰਾਲਾ, ਤੁਹਾਨੂੰ ਯਾਦ ਹੋਏਗਾ ਕਿ ਇਹ 2 ਸਾਲ ਦੇ ਕਰੀਬ ਜਿਹੜਾ ਹੈਗਾ ਉਹ ਸੜਕ ਪ੍ਰੋਜੈਕਟ ਜਿਹੜਾ ਹੈਗਾ ਉਹ ਬੰਦ ਪਿਆ ਸੀ, ਕਿਉਂਕਿ ਉਹਦੇ ਉਸ ਸਮੇਂ ਮਲਟੀਪਲੀਕੇਸ਼ਨ ਫੈਕਟਰ ਜਿਹੜਾ ਹੈਗਾ ਉਹ ਬਦਲ ਗਿਆ ਸੀ। ਇਸ ਵੇਲੇ ਤਾਂ ਇਹਦੇ ਵਿੱਚ ਕੋਈ ਇਹੋ ਜਿਹਾ ਇਸ਼ੂ ਨਹੀਂ ਹੈ ਕਿ ਮਲਟੀਪਲੀਕੇਸ਼ਨ ਫੈਕਟਰ ਵੱਧ ਹੈ ਜਾਂ ਘੱਟ ਹੈ। ਉਹਨਾਂ ਦਾ ਉਸ ਵੇਲੇ ਇਸ਼ੂ ਜਿਹੜਾ ਸੀਗਾ, ਜੈਨੂਅਨ ਇਸ਼ੂ ਸੀਗਾ, ਉਹ ਆਪਾਂ ਰਿਜ਼ੋਲਵ ਵੀ ਕਰਾਇਆ, ਉਸ ਤੋਂ ਬਾਅਦ ਆਪਾਂ ਉਹਦਾ ਕਬਜ਼ਾ ਲਿਆ। ਇੱਥੇ ਤਾਂ ਇਹ ਪੇਮੈਂਟ ਲੈ ਚੁੱਕੇ ਹੈ, ਪੇਮੈਂਟ ਲੈਣ ਤੋਂ ਬਾਅਦ ਕਬਜ਼ਾ ਆਪਾਂ ਲੈ ਚੁੱਕੇ ਸੀਗੇ, ਵਾਪਸ ਜ਼ਬਰਦਸਤੀ ਘੁਸ ਗਏ ਕਿਉਂਕਿ ਪਥਰਾਲਾ ਮੇਂ ਥੋੜਾ ਜ਼ਿਆਦਾ ਪੈਸਾ ਮਿਲ ਗਿਆ। ਜੇ ਉੱਥੇ ਜ਼ਿਆਦਾ ਮਿਲਿਆ, ਤੁਸੀਂ ਜਾ ਕੇ ਉੱਥੇ ਆਰਬਿਟ੍ਰੇਸ਼ਨ ਵਿੱਚ ਚਲੇ ਜਾਓ, ਉੱਥੇ ਆਪਣਾ ਕੇਸ ਪਲੀਡ ਕਰ ਲਿਓ, ਜੇ ਤੁਹਾਨੂੰ ਮਿਲਦਾ ਹੋਏਗਾ ਤਾਂ ਮਿਲ ਜਾਊਗਾ।
ਹੁਣ ਕਬਜ਼ਾ ਲੈ ਲਿਆ ਜੀ?
ਆਪਾਂ 8.5 ਕਿਲੋਮੀਟਰ ਦਾ ਜਿਹੜਾ ਸਟ੍ਰੈਚ ਸੀਗਾ, ਇਹਦਾ ਕਬਜ਼ਾ ਆਪਾਂ ਲੈ ਲਿਆ। Thank you.